ਜਿਨ੍ਹਾਂ ਵਿੱਚ ਜਾਨ ਨੂੰ ਵੱਢ ਰਹੇ ਜੇ, ਨਿਰਜਿੰਦ ਦੀ ਪੂਜਾ ਕਰ ਰਹੇ ਜੇ। ਅੰਤ ਕਾਲ ਕੋ ਭਾਰੀ, ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਇਹ ਸਭ ਕੁਝ ਹੋਰ ਭੈ ਚ ਹੀ ਰਿਹਾ। ਆ ਜਿੰਨੇ ਲੋਕ ਵੀ ਸ਼ਰਾਧਾਂ ਵਿੱਚ ਥਾਲ ਚੱਕੀ ਫਿਰਦੇ ਆ ਨਾ, ਸ਼ੌਂਕ ਦੇ ਮਾਰੇ ਨਹੀਂ ਜਾਂਦੇ। ਡਰ ਵਾ ਅੰਦਰ, ਜੇ ਨਾ ਰੋਟੀ ਖਵਾਈ ਤੇ ਕਿਤੇ ਸਾਡੇ ਤੁਰੇ ਜਾਂਦੇ ਕੰਮ ਹੀ ਨਾ ਵਿਗੜ ਜਾਣ। ਡਰ, ਇਹ ਡਰ ਆਪਣੇ ਅੰਦਰੋਂ ਬਾਹਰ ਕੱਢੋ, ਕਿਉਂਕਿ ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਾ। ਨਾਲੇ ਪੂਜਾ ਵੀ ਹੋ ਰਹੀ ਆ ਤੇ ਨਾਲੇ ਡੋਲੀ ਵੀ ਜਾਂਦੇ ਆ। ਆਪਣੇ ਅੰਦਰੋਂ ਡੋਲ, ਇਹ ਜਿਹੜਾ ਡਾਵਾਂ ਡੋਲ ਹਾਲਤ ਆ ਬਾਹਰ ਕੱਢਣੀ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੂੰ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਆਬੋ ਤਬ ਜਬ ਤਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਭ। ਆਪਣੇ ਗੁਰੂ ਦੇ ਪ੍ਰਸਾਦ ਸਦਕਾ ਸੁਖੀ ਹੋਣਾ ਸੀ, ਗੁਰੂ ਦੀ ਰਹਿਮਤ ਸਦਕਾ। ਇਹੋ ਜਿਹੇ ਪਖੰਡ ਤੋਂ ਬਚਣਾ। ਜਦੋਂ ਪ੍ਰਾਣੀ ਚੜ੍ਹਾਈ ਕਰਦਾ, ਉਹਨੂੰ ਸਿੱਧਾ ਜਾ ਕੇ ਸ਼ਮਸ਼ਾਨ ਭੂਮੀ ਲੈ ਕੇ, ਕਈਆਂ ਪਿੰਡਾਂ ਵਿੱਚ ਉਹਦੇ ਪੈਰਾਂ ਵਾਲੇ ਥੱਲੇ ਤੌਲੀਆ ਰੱਖ ਕੇ ਨਾ ਮੱਥਾ ਟੇਕਦੇ ਆ, ਨਮਸਕਾਰਾਂ ਕਰਦੇ ਪਏ। ਕਈਆਂ ਨੇ ਸਾਰੀ ਜ਼ਿੰਦਗੀ ਆਪਣੀ ਮਾਂ ਨੂੰ ਹੱਥ ਨਹੀਂ ਲਾਇਆ ਤੇ ਮਰਨ ਤੋਂ।